ਹੱਥਾਂ ਵਿੱਚ ਨਵੇਂ-ਨਵੇਂ ਨੋਟਾਂ ਦੀਆਂ ਗੱਥੀਆਂ, ਔਰਤਾਂ ਨੂੰ ਵੰਡੇ ਜਾ ਰਹੇ ਨੇ ਇਹ ਨਵੇਂ ਨੋਟ। ਪੰਜਾਬ ਸਰਕਾਰ ਵੱਲੋਂ ਔਰਤਾਂ ਨੂੰ ਗਿਆਰਾਂ ਗਿਆਰਾਂ ਸੌ ਰੁਪਏ ਦੇਣ ਦੀ ਡਿਊਟੀ ਇਸ ਸ਼ਖਸ ਦੀ ਲਗਾਈ ਗਈ।
ਭਗਵੰਤ ਮਾਨ ਨੇ ਭਾਈ ਗਿਆਰਾਂ ਸੌ ਰੁਪਈਆ ਭੇਜਿਆ, ਜਿਹੜੀ ਮੇਰੀ ਭੈਣ ਦਾ ਕੋਈ ਲੈਂਦਾ ਆ ਕੇ ਲੈ ਜਾਓ, ਪਰਸਰਾ ਨਗਰ ਚੌਂਕ 'ਚ।
ਆਮ ਆਦਮੀ ਪਾਰਟੀ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਔਰਤਾਂ ਨਾਲ ਵਾਅਦਾ ਕੀਤਾ ਕਿ ਔਰਤਾਂ ਨੂੰ ਗਿਆਰਾਂ ਗਿਆਰਾਂ ਸੌ ਰੁਪਏ ਹਰ ਮਹੀਨੇ ਦਿੱਤੇ ਜਾਣਗੇ, ਪਰ ਹੁਣ ਤੱਕ ਇਹ ਵਾਅਦਾ ਪੂਰਾ ਹੁੰਦਾ ਦਿਖਾਈ ਨਹੀਂ ਦਿੱਤਾ ਸੀ, ਜਿਸ ਤੋਂ ਬਾਅਦ ਹੁਣ ਇਸ ਸ਼ਖਸ ਨੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਹੈ। ਪਰ ਹੈਰਾਨ ਹੋਣ ਦੀ ਲੋੜ ਨਹੀਂ ਹੈ, ਅਸੀਂ ਦੱਸਦੇ ਹਾਂ ਇਸ ਦੇ ਪਿੱਛੇ ਦਾ ਸਾਰਾ ਸੱਚ। ਦਰਅਸਲ ਇਹ ਨੇ ਬਠਿੰਡਾ ਤੋਂ ਸਾਬਕਾ ਕੌਂਸਲਰ ਵਿਜੇ ਕੁਮਾਰ, ਜਿਹੜੇ ਕਿ ਪੰਜਾਬ ਸਰਕਾਰ ਨੂੰ ਵਿਅੰਗਮਈ ਤਰੀਕੇ ਨਾਲ ਜਗਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਜਨਾਬ ਨੇ ਹੱਥਾਂ 'ਚ ਨਵੇਂ-ਨਵੇਂ ਨੋਟਾਂ ਦੀਆਂ ਗੱਥੀਆਂ ਫੜ ਕੇ ਔਰਤਾਂ ਨੂੰ ਵੰਡਣਾ ਸ਼ੁਰੂ ਕਰ ਦਿੱਤਾ ਤੇ ਕਿਹਾ ਕਿ ਇਹ ਉਹੀ ਪੈਸੇ ਨੇ ਜਿਹੜੇ ਤੁਹਾਨੂੰ ਦਿੱਤੇ ਜਾਣੇ ਸੀ ਤੇ ਭਗਵੰਤ ਮਾਨ ਸਾਹਿਬ ਨੇ ਹੁਣ ਡਿਊਟੀ ਉਹਨਾਂ ਦੀ ਲਗਾਈ ਹੈ।
ਭਗਵੰਤ ਮਾਨ ਨਾ ਜਿਵੇਂ ਆਪਾਂ ਉਹਨੂੰ ਵੋਟਾਂ ਪਾਈਆਂ ਸੀ, ਇੱਕ ਭੈਣ ਦੇ ਗਿਆਰਾਂ ਸੌ ਰੁਪਏ ਬਣੂਗਾ। ਆ ਲਓ, ਉਹਨੇ ਭੇਜਿਆ, ਲੈ ਲਓ, ਕੋਈ ਗੱਲ ਨਹੀਂ, ਲੈ ਲਓ। ਗਿਆਰਾਂ ਸੌ ਰੁਪਏ ਭੇਜਿਆ ਉਹਨੇ, ਕਮਾਲ ਹੋ ਗਈ। ਤੁਸੀਂ ਵੋਟਾਂ ਪਾਈਆਂ ਸੀ ਭਗਵੰਤ ਮਾਨ ਨੂੰ, ਗੱਪੀ ਬੰਦੇ ਨੂੰ। ਆਹ ਦੇਖ ਲਓ, ਜਨਾਨੀਆਂ ਪੈਸੇ ਲੈਣ ਤੋਂ ਨਾ ਕਰ ਰਹੀਆਂ। ਭਗਵੰਤ ਮਾਨ ਨੇ ਇਹੋ ਜਿਹੇ ਗੱਪ ਮਾਰੇ ਆ। ਭਗਵੰਤ ਮਾਨ ਨੇ ਭਾਈ ਗਿਆਰਾਂ ਸੌ ਰੁਪਈਆ ਭੇਜਿਆ, ਜਿਹੜੀ ਮੇਰੀ ਭੈਣ ਦਾ ਕੋਈ ਲੈਂਦਾ ਆ ਕੇ ਲੈ ਜਾਓ, ਪਰਸਰਾ ਨਗਰ ਚੌਂਕ 'ਚ। ਪੀ ਬੰਦਾ ਦੇਖੋ ਗੱਪ ਮਾਰਤੇ। ਛੱਤੀ ਹਜ਼ਾਰ ਰੁਪਏ ਬਣਦਾ ਤੁਹਾਡਾ, ਭੇਜਿਆ ਗਿਆਰਾਂ ਸੌ, ਉਹ ਵੀ ਨਕਲੀ।
ਇਸ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਜੇ ਕੁਮਾਰ ਦਾ ਹੋਰ ਕੀ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਚਲੋ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ?
ਦੇਖੋ, ਪੰਜਾਬ ਦੇ ਹਾਲਾਤ ਮੈਂ ਤੁਹਾਨੂੰ ਦਿਖਾਤੇ। ਸੜਕਾਂ ਤੇ ਮੈਨੂੰ ਦੋ ਤਿੰਨ ਘੰਟੇ ਹੋ ਗਏ ਫਿਰਦਿਆਂ ਨੂੰ। ਆ ਨੋਟ ਵੰਡਦਾ ਗਿਆਰਾਂ ਗਿਆਰਾਂ ਸੌ ਰੁਪਇਆ, ਕੋਈ ਭੈਣਾਂ ਤਾਂ ਲੈ ਗਈਆਂ ਤੇ ਕਈ ਕਹਿੰਦੀਆਂ ਅਸੀਂ ਬੈਂਕ 'ਚ ਜਮ੍ਹਾਂ ਕਰਾਏਂਗੇ। ਕਹਿੰਦੀ ਗੱਪ ਮਾਰਦਾ, ਸਾਡਾ ਛੱਤੀ ਹਜ਼ਾਰ ਰੁਪਏ ਬਣਦਾ ਸੀ, ਭੇਜਿਆ ਗਿਆਰਾਂ ਸੌ, ਉਹ ਵੀ ਨਕਲੀ ਭੇਜਿਆ। ਮੈਂ ਕਿਹਾ ਜੇ ਜੇ ਉਹਦੇ ਵਾਅਦੇ ਕੀਤੇ ਸੀ, ਉਹ ਜੀਆਂ ਤੁਸੀਂ ਵੋਟਾਂ ਪਾਈਆਂ ਸੀ। ਉਹ ਕਹਿੰਦੀਆਂ ਹੁਣ ਇਹਨੂੰ ਆਉਣ ਦੇ ਹਰਾਮਜ਼ਾਦੇ ਨੂੰ, ਇਹਨੇ ਛਿੱਤਰ ਮਾਰਾਂਗੇ। ਗਲੀ ਸਾਡੇ ਮਹੱਲੇ 'ਚ ਵੋਟਾਂ ਮੰਗਣ ਆਉਣ ਦੇ ਇਹਨਾਂ ਨੂੰ। ਦੇਖੋ ਹਾਲਾਤ ਪੰਜਾਬ ਦੇ ਕੀ ਬਣੇ ਪਏ ਐ, ਲੋਕ ਤਰਾਹੀ ਤਰਾਹੀ ਕਰੀ ਜਾਂਦੇ। ਤੁਸੀਂ ਦੇਖੋ, ਪੱਤਰਕਾਰ ਵੀਰ ਖੜੇ ਹੋ, ਕੋਈ ਵੀ ਲੇਡੀਜ਼ ਹੈ ਬਿਨਾਂ ਗਾਲ ਕੱਢੇ ਤੋਂ ਨਹੀਂ ਲੰਘ ਰਹੀ।
ਤੇ ਅ, ਜਿਵੇਂ ਤੁਸੀਂ ਇਹ ਵੰਡ ਰਹੇ ਹੋ, ਤੁਹਾਨੂੰ ਲੱਗਦਾ ਨਹੀਂ ਖਾਤਿਆਂ 'ਚ ਪਾਉਣੇ ਚਾਹੀਦੇ ਸੀਗੇ?
ਖਾਤੇ 'ਚ ਫਿਰ ਉਹੀ ਗੱਲ, ਆਪਾਂ ਤਾਂ ਕਰੰਟ ਦੇਣ ਵਾਲੇ ਬੰਦੇ ਆ, ਕਿੱਥੇ ਖਾਤਾ ਖਲਾਵਾਂਗੇ?
ਅੱਛਾ।
ਪਹਿਲਾਂ ਤਾਂ ਝੂਠ ਮਾਰਦੇ ਆ, ਤੁਸੀਂ ਝੂਠ ਮਾਰ ਕੇ ਵੀ ਗਿਆਰਾਂ ਸੌ ਰੁਪਏ ਦਵਾਂਗੇ, ਕਿਉਂ ਝੂਠ ਮਾਰਿਆ?
ਹਾਂ, ਠੀਕ
ਹੁਣ ਤੁਸੀਂ ਕਹਿੰਦੇ ਆ ਵੀ ਅਸੀਂ ਦੇਖਾਂਗੇ ਵੀ ਤਿੰਨ ਲੱਖ ਤੋਂ ਇਨਕਮ ਘੱਟ ਆ, ਤੁਸੀਂ ਉਦੋਂ ਕਿਉਂ ਨਹੀਂ ਬੋਲਦੇ?
ਠੀਕ ਹੈ,
ਲੈ ਵੀ ਭਾਈ, ਜਿੰਦੀ ਇਨਕਮ ਇੰਨੀ ਘੱਟ ਹੋਊਗੀ, ਜਿਹੜਾ ਇਸ ਜਾਤੀ ਨਾਲ ਸੰਬੰਧ ਰੱਖਦਾ ਉਹਨੂੰ ਦਵਾਂਗੇ।
ਠੀਕ ਹੈ।
ਝੂਠਾਂ ਦੀ ਪੰਡ, ਸਿਰੇ ਦਾ ਗੱਪੀ ਤੇ ਬੇ ਬੇਕਾਰ ਸਰਕਾਰ ਸਭ ਤੋਂ।
ਪ੍ਰਧਾਨ ਜੀ, ਲੱਗਦਾ ਨਹੀਂ ਤੁਸੀਂ ਵੀ ਗਿਆਰਾਂ ਸੌ ਰੁਪਏ ਦੇ ਰਹੇ ਹੋਗੇ? ਤਿੰਨ ਸਾਲ ਤਾਂ ਹੋ ਗਏ, ਗਿਆਰਾਂ ਸੌ ਤਾਂ।
ਉਹ ਛੱਤੀ ਹਜ਼ਾਰ ਤਾਂ ਹੀ ਤਾਂ ਕਹੀ ਇਹਨਾਂ ਤੁਹਾਡੇ ਸਾਹਮਣੇ ਲੇਡੀ ਕਈ ਤਾਂ ਮੇਰੇ ਮੱਥੇ ਮਾਰ ਗਈਆਂ, ਕਹਿੰਦੀ ਛੱਤੀ ਹਜ਼ਾਰ ਰੁਪਏ ਦੇ ਸਾਡਾ।
ਇਹ ਵੀ ਨਕਲੀ ਆ।
ਉਹ ਨਕਲੀ, ਉਹਦੇ ਵਾਅਦੇ ਨਕਲੀ, ਮੈਂ ਨਕ ਇਹ ਨੋਟ ਨਕਲੀ।
ਅੱਛਾ,
ਹੁਣ ਤੁਸੀਂ ਮੇਰੇ ਈਡੀ ਦੀ ਲੇਟ ਰੇਡ ਪਵਾਉਣੀ ਆ ਕਿ ਅਸਲੀ ਬਣਾ ਕੇ? ਮੈਂ ਤੁਹਾਡੇ ਤੇ ਹੈਰਾਨ ਆ ਯਾਰ।
ਉਹ ਤਾਂ ਕਹਿੰਦੇ ਸਾਡੇ ਸੈਸ਼ਨ ਆਊਗਾ, ਬਜਟ ਆਊਗਾ।
ਸੱਚਨਾ ਸਾਲ ਲੰਘ ਗਿਆ, ਇਦੋਂ ਬਾਅਦ ਤਾਂ ਸਾਲ ਕੁਝ ਦੇ ਨਹੀਂ ਸਕਦੇ। ਇੱਕ ਸਾਲ ਰਹਿ ਗਿਆ ਪਿੱਛੇ, ਇੱਕ ਸਾਲ ਤਾਂ ਕੋਈ ਦੇ ਨਹੀਂ, ਬਜਟ ਦੇ ਅੰਦਰ ਰੱਖਿਆ ਹੀ ਨਹੀਂ ਗਿਆ।
ਠੀਕ ਹੈ।
ਬ- ਅੱਜ ਇਸ ਪੰਜਾਬ ਦੇ ਹਾਲਾਤ ਆ, ਹਰ ਇੱਕ ਬੱਚਾ ਜੰਮਦਾ ਹੀ ਇੱਕ ਲੱਖ ਵੀਹ ਹਜ਼ਾਰ ਰੁਪਏ ਦਾ ਕਰਜ਼ਾਈ ਹੋ ਗਿਆ।
ਠੀਕ ਹੈ ਜੀ।
ਖੈਰ, ਵਿਜੇ ਕੁਮਾਰ ਵੱਲੋਂ ਕੀਤਾ ਗਿਆ ਅਜਿਹਾ ਵਿਅੰਗਮਈ ਪ੍ਰਦਰਸ਼ਨ ਕੋਈ ਪਹਿਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਵਿਜੇ ਕੁਮਾਰ ਮੌਕੇ ਦੀਆਂ ਸਰਕਾਰਾਂ ਨੂੰ ਆਪਣੇ ਇਸ ਨਿਵੇਕਲੇ ਤਰੀਕੇ ਦੇ ਨਾਲ ਜਗਾਉਂਦੇ ਰਹੇ ਨੇ, ਪਰ ਵੇਖਣਾ ਹੋਵੇਗਾ ਕਿ ਇਹ ਵਿਅੰਗਮਈ ਤਰੀਕਾ ਸਰਕਾਰ ਤੇ ਕਿੰਨੀ ਕੁ ਚੋਟ ਕਰਦਾ ਹੈ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, punjabi lok channel.